ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਯਾਦਵਿੰਦਰ ਸਿੰਘ, ਖੇਤੀਬਾੜੀ ਵਿਭਾਗ ਖਡੂਰ ਸਾਹਿਬ ਤੋਂ। ਸੋ ਅੱਜ ਅਸੀਂ ਕਿਸਾਨ ਸੁਖਵਿੰਦਰ ਸਿੰਘ ਹੁਣਾਂ ਦੇ ਖੇਤਾਂ ਦੇ ਵਿੱਚ ਆਏ ਸੀਗੇ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜੀ ਕਈ ਥਾਵਾਂ ਤੇ ਹਲਕੀ, ਦਰਮਿਆਨੀ ਜਾਂ ਜ਼ਿਆਦਾ ਬਾਰਿਸ਼ ਪਈ ਆ, ਉਹਨੇ ਮੌਸਮ ਦੇ ਵਿੱਚ ਥੋੜਾ ਜਿਹਾ ਜਿਹੜਾ ਆ ਉਹ ਬਦਲਾਅ ਲਿਆਂਦਾ ਆ। ਸੋ ਅਸੀਂ ਕਿਸਾਨ ਦੇ ਨਾਲ ਉਹਨਾਂ ਦੀ ਜਿਹੜੀ ਫਸਲ ਆ, ਕਣਕ ਦੀ ਫਸਲ, ਉਹਨਾਂ ਦਾ ਨਿਰੀਖਣ ਕੀਤਾ ਔਰ ਉਹਨਾਂ ਨੂੰ ਇਹ ਜਿਹੜਾ ਸੀਗਾ ਜਾਣਕਾਰੀ ਦਿੱਤੀ, ਉਹਨਾਂ ਨੂੰ ਜਾਗਰੂਕ ਕੀਤਾ ਕਿ ਜੇ ਮੌਸਮ ਦੇ ਵਿੱਚ ਠੰਡਕ ਬਣੀ ਰਹਿੰਦੀ ਆ ਤੇ ਤੁਸੀਂ ਜਿਹੜਾ ਆ ਕੋਈ ਸਪਰੇਅ ਦੀ ਲੋੜ ਨਹੀਂ ਹੈਗੀ। ਤੇ ਜੇ ਕਿਤੇ ਮੰਨ ਲਓ ਮੌਸਮ ਦੇ ਵਿੱਚ ਗਰਮੀ ਵੱਧ ਜਾਂਦੀ ਆ ਇੱਕ ਦੋ ਦਿਨਾਂ ਦੇ ਵਿੱਚ, ਫਿਰ ਪਿਛਲੇ ਦਿਨਾਂ ਵਾਂਗੂ ਗਰਮੀ ਵੱਧ ਜਾਂਦੀ ਆ, ਤੇ ਅਸੀਂ ਆਪਣੀ ਫਸਲ ਦੇ ਉੱਤੇ 13-0-45, 13-0-45 ਦੀ ਜਿਹੜੀ ਸਿਫਾਰਿਸ਼ਸ਼ੁਦਾ ਮਾਤਰਾ ਆ ਉਹ 4 ਕਿਲੋ ਪ੍ਰਤੀ ਏਕੜ, ਪਰ ਅਸੀਂ 1 ਤੋਂ ਲੈ ਕੇ 2 ਕਿਲੋ ਦੀ ਜਿਹੜੀ ਸਪਰੇਅ ਆ ਉਹ 200 ਲੀਟਰ ਪਾਣੀ ਦੇ ਵਿੱਚ ਘੋਲ ਕੇ ਕਰ ਦੇਣੀ ਆ। ਸੋ ਇਸ ਤਰ੍ਹਾਂ ਕਰਨ ਦੇ ਨਾਲ ਜਿਹੜਾ ਆ ਇੱਕ ਤੇ ਸਾਡੀ ਕਣਕ, ਉਹਦੇ ਝਾੜ ਦੇ ਉੱਤੇ ਕੋਈ ਗਰਮੀ ਦਾ ਜਿਹੜਾ ਜ਼ਿਆਦਾ ਪ੍ਰਭਾਵ ਨਹੀਂ ਪਊਗਾ ਤੇ ਇੱਕ ਜਿਹੜੀ ਸਾਡੀ ਫਸਲ ਆ ਜਿਹੜੀ ਭੂਗੋਲ ਦੇ ਉੱਤੇ ਆ, ਚਾਹੇ ਜਿਹੜੀ ਥੋੜੀ ਬਹੁਤ ਨਿੱਸਰ ਆਈ ਆ, ਸਿੱਟੇ ਕੱਢਦੀ ਆ, ਉਹ ਵੀ ਜਿਹੜੀ ਆ ਉਹ ਤੰਦਰੁਸਤ ਹੋ ਜਾਊਗੀ। ਸੋ ਇਹ ਜਿਹੜੀ ਜਾਣਕਾਰੀ ਆ ਤੁਸੀਂ ਆਪਣੇ ਸਾਥੀ ਕਿਸਾਨਾਂ ਦੇ ਨਾਲ ਸ਼ੇਅਰ ਕਰਨੀ ਆ, ਤਾਂ ਕਿ ਅਸੀਂ ਜਿਹੜਾ ਆ ਆਪਣੀ ਕਣਕ ਦੇ ਝਾੜ ਨੂੰ ਜਿਹੜਾ ਘਟ ਜਾਣਾ ਆ ਜ਼ਿਆਦਾ ਗਰਮੀ ਪੈਣ ਦੇ ਨਾਲ, ਉਹਨੂੰ ਬਚਾਉਣ ਦੇ ਵਿੱਚ ਜਿਹੜਾ ਆ ਉਹ ਕਾਮਯਾਬ ਹੋ ਜਾਈਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।